Middha Chowk ਦੇ ਫਾਟਕ ਦੇਖ ਰਹੇ ਹਾਂ ਬੰਦ ਕੀਤੇ ਹੋਏ ਨੇ, ਇਹ ਕਦੋਂ ਤੋਂ ਬੰਦ ਕੀਤੇ ਔਰ ਕਿੰਨੇ ਦਿਨਾਂ ਤੱਕ ਅੱਗੇ ਬੰਦ ਰਹਿਣਗੇ ਇਸ ਤਰ੍ਹਾਂ ਹੀ?
ਇਹ ਉਨੱਤੀ ਤਰੀਕ ਤੋਂ ਪੰਜ ਤਰੀਕ ਤੱਕ ਬੰਦ ਹੈ ਜੀ।
ਕਾਰਜਕ੍ਰਮ ਕੀ ਚੱਲ ਰਿਹਾ ਤੇ ਕੀ ਐਕਟੀਵਿਟੀ ਚੱਲ ਰਹੀ ਹੈ?
ਕਾਰਜਕ੍ਰਮ ਇਹ ਡਬਲ ਲਾਈਨ ਹੋ ਰਹੀ ਹੈ ਜੀ।
ਡਬਲ ਲਾਈਨ ਹੋ ਰਹੀ ਹੈ, ਕਿੱਥੇ ਤੱਕ ਜਾ ਰਹੀ ਹੈ?
ਡਬ ਜੇ Ludhiana ਤੋਂ ਮੁੱਲਾਂਪੁਰ ਕਸ਼ਟ ਹੈ, ਉਨੱਤੀ ਤੋਂ ਪੰਜ ਤਰੀਕ ਤੱਕ ਅੱਠ ਦਿਨ ਹੋ ਜਾਂਦੇ ਆਪਣੇ, ਉਹਦਾ ਕਸ਼ਟ ਤਾਂ ਹੋਇਆ ਸਾਰਿਆਂ ਨੂੰ, ਪਰ ਲੇਕਿਨ ਕਸ਼ਟ ਤੋਂ ਬਾਅਦ ਵਧੀਆ ਬਣ ਜਾਣਾ ਫਾਟਕ।
ਅੱਛਾ ਜੀ, ਵਧੀਆ ਬਣ ਜਾਣਾ।
ਪਿਛਲਾ ਦੋ ਨੰਬਰ ਦੇਖਿਆ ਹੀ ਆ ਤੁਸੀਂ, ਉਹ ਬਹੁਤ ਵਧੀਆ ਬਣ ਗਿਆ ਆਪਣਾ ਫਾਟਕ।
ਹਾਂਜੀ ਹਾਂਜੀ। ਕਿ ਕਿਸ ਵੇ ਦੇ ਨਾਲ ਇਹ ਉਹ ਲਾਈਨਾਂ ਨੇ ਜਿਹੜੇ ਕਿ Middha Chowk ਤੋਂ ਫਾਟਕ ਬੰਦ ਹੋ ਜਾਣ ਤੇ ਦੇਖੀਆਂ ਜਾਂਦੇ ਸੀ, ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਸਮੇਂ ਕਰੇਨਾਂ ਦੇ ਰਾਹੀਂ ਜਿਹੜਾ ਵੈ ਇਸ ਸਮੇਂ ਕੰਮ ਬਣ ਰਿਹਾ, ਨਵੀਆਂ ਲਾਈਨਾਂ ਜਿਹੜੀਆਂ ਨੇ ਇੱਥੇ ਪਾਈਆਂ ਜਾ ਰਹੀਆਂ ਨੇ, ਜਿਸ ਕਰਕੇ ਥੋੜਾ ਰਸਤਾ ਬੰਦ ਕਰ ਦਿੱਤਾ ਗਿਆ। ਕਿਉਂਕਿ ਹੈਲੋ ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਅੱਜ ਦੀ ਵੱਡੀ ਖਬਰ ਹੈ ਕਿ Ludhiana ਸ਼ਹਿਰ ਦਾ Middha Chowk ਵਾਲਾ ਜਿਹੜਾ ਰੇਲਵੇ ਸਟੇਸ਼ਨ ਹੈ, ਤੁਸੀਂ ਦੇਖ ਸਕਦੇ ਹੋ ਕਿ ਪੂਰਨ ਤੌਰ ਤੇ ਬੰਦ ਕਰ ਦਿੱਤਾ ਗਿਆ। ਜੀ ਹਾਂ, ਤੁਹਾਨੂੰ ਦੱਸ ਦੇਵਾਂ ਕਿ ਤਕਰੀਬਨ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਪੂਰੇ ਪੰਜ ਦਿਨਾਂ ਲਈ, ਯਾਨੀ ਕਿ ਪੰਜ ਤਰੀਕ ਤੱਕ ਇਹ ਜਿਹੜਾ ਵਾ ਰਸਤਾ ਬੰਦ ਰਹੇਗਾ। ਅਕਸਰ ਲੋਕ ਇੱਥੋਂ ਦੀ ਨਿਕਲ ਕੇ Middha Chowk ਤੋਂ ਆ ਸਕੂਟਰ ਮਾਰਕੀਟ ਤੋਂ ਹੁੰਦੇ ਹੋਏ ਪ੍ਰੀਤ ਪੈਲੇਸ ਜਾਂ ਸਮਰਾਲਾ ਚੌਂਕ ਜਾਂ ਚੀਮਾ ਚੌਂਕ ਤੱਕ ਆਪਣਾ ਜਿਹੜਾ ਵਾ ਸਫ਼ਰ ਇੱਥੋਂ ਤੈਅ ਕਰਦੇ ਹੁੰਦੇ ਸੀ। ਕਾਫੀ ਸ਼ਾਰਟਕਟ ਇਸ ਏਰੀਆ ਨੂੰ ਮੰਨਿਆ ਜਾਂਦਾ ਹੈ, ਔਰ ਜਿਹੜੇ ਲੋਕ ਸਕੂਟਰ ਮਾਰਕੀਟ ਤੋਂ ਆਉਂਦੇ ਨੇ ਉਹ ਇੱਧਰੋਂ ਦੀ ਸਿੱਧਾ ਜਾ ਕੇ ਕੋਚਰ ਮਾਰਕੀਟ ਜਾਂ ਉਸ ਤੋਂ ਬਾਅਦ ਪਾਰਕ ਪਲਾਜ਼ਾ ਜਾਂ ਆਪਣਾ ਅੱਗੇ ਦਾ ਸਫ਼ਰ ਕਹਿ ਸਕਦੇ ਹੋ ਕਿ ਆਰਤੀ ਚੌਂਕ ਦਾ ਸਫ਼ਰ ਇੱਥੋਂ ਤੈਅ ਕਰਦੇ ਸੀਗੇ। ਤੇ ਇਹ ਕਾਫੀ ਜਿਹੜਾ ਮੁੱਖ ਏਰੀਆ ਹੈਗਾ ਵਾ ਇਸ ਏਰੀਏ ਦਾ, ਜੋ ਕਿ ਦੋਨਾਂ ਰਸਤਿਆਂ ਨੂੰ ਕਾਫੀ ਸ਼ਾਰਟਕਟ ਦਿੰਦਾ ਹੈਗਾ ਵਾ। ਤੇ ਸਾਡੇ ਨਾਲ ਗੱਲ ਕਰਨ ਮੌਜੂਦ ਨੇ ਇਸ ਸਮੇਂ ਕੰਟਰੈਕਟਰ ਗੁਰਦਿਆਲ ਸਿੰਘ ਜੀ, ਤੇ ਗੱਲ ਕਰਦੇ ਹਾਂ, ਜਾਣਦੇ ਹਾਂ। ਕੰਟਰੈਕਟਰ ਇੰਜੀਨੀਅਰ ਸਾਡੇ ਨਾਲ ਗੁਰਦਿਆਲ ਸਿੰਘ ਜੀ ਹੈਗੇ ਨੇ, ਤੇ ਆਓ ਫਿਰ ਇਹਨਾਂ ਨਾਲ ਗੱਲ ਕਰਦੇ ਹਾਂ, ਜਾਣਦੇ ਹਾਂ ਕਿਸ ਪ੍ਰਕਾਰ ਦੀ ਐਕਟੀਵਿਟੀ ਇਸ ਟਾਈਮ ਕਾਰਜਕ੍ਰਮ ਜਿਹੜਾ ਵਾ ਆ ਰੇਲਵੇ ਲੈ ਕੇ ਕੀਤਾ ਜਾ ਰਿਹਾ, ਕਿੰਨੇ ਦਿਨਾਂ ਤੱਕ ਚੱਲੇਗਾ ਇਸ ਤਰ੍ਹਾਂ ਹੀ ਕੰਮ, ਕੀ ਕੀ ਕੰਮ ਹੈਗਾ, ਔਰ ਉਸ ਤੋਂ ਬਾਅਦ ਅਗਲਾ ਸਟੇਸ਼ਨ ਕਿਹੜਾ ਰਾਹ ਇਹ ਬੰਦ ਕਰਨ ਜਾ ਰਹੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਸੋ ਇਸ ਵੇਲੇ ਅਸੀਂ ਮੈਂ Middha Chowk ਦੇ ਫਾਟਕ ਦੇਖ ਰਹੇ ਹਾਂ ਬੰਦ ਕੀਤੇ ਹੋਏ ਨੇ, ਇਹ ਕਦੋਂ ਤੋਂ ਬੰਦ ਕੀਤੇ ਔਰ ਕਿੰਨੇ ਦਿਨਾਂ ਤੱਕ ਅੱਗੇ ਬੰਦ ਰਹਿਣਗੇ ਇਸ ਤਰ੍ਹਾਂ ਹੀ?
ਇਹ ਉਨੱਤੀ ਤਰੀਕ ਤੋਂ ਪੰਜ ਤਰੀਕ ਤੱਕ ਬੰਦ ਹੈ ਜੀ।
ਉਨੱਤੀ ਤੋਂ ਪੰਜ ਤਰੀਕ ਤੱਕ ਬੰਦ ਹੈਗੇ ਜੀ।
ਹਾਂਜੀ।
ਕੀ ਕੰਮ ਕਾਰਜਕ੍ਰਮ ਕੀ ਚੱਲ ਰਿਹਾ ਤੇ ਕੀ ਐਕਟੀਵਿਟੀ ਚੱਲ ਰਹੀ ਹੈ?
ਕਾਰਜਕ੍ਰਮ ਇਹ ਡਬਲ ਲਾਈਨ ਹੋ ਰਹੀ ਹੈ ਜੀ।
ਡਬਲ ਲਾਈਨ ਹੋ ਰਹੀ ਹੈ, ਕਿੱਥੇ ਤੱਕ ਜਾ ਰਹੀ ਹੈ?
ਡਬ ਜੇ Ludhiana ਤੋਂ ਮੁੱਲਾਂਪੁਰ।
Ludhiana ਤੋਂ ਮੁੱਲਾਂਪੁਰ ਜਾ ਰਹੀ ਹੈ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਇਸ ਮੌਕੇ ਤੇ Ludhiana ਵਾਸੀ ਜਿਹੜੇ ਲੋਕ ਇੱਧਰ Middha Chowk ਨੂੰ ਆ ਰਹੇ ਤਾਂ ਕਿ ਉਹਨਾਂ ਦਾ ਸਮਾਂ ਨਾ ਖਰਾਬ ਹੋਵੇ?
ਉਹੀ ਆ ਵੀ ਕਸ਼ਟ ਤਾਂ ਦੇਖੋ ਹੈਗਾ ਹੀ ਆ, ਪੰਜ ਦਿਨ ਦਾ, ਦਸ ਦਿਨ ਦਾ, ਅੱਠ ਦਿਨ ਦਾ ਕਸ਼ਟ ਹੈ।
ਹੂੰ ਹੂੰ
ਉਨੱਤੀ ਤੋਂ ਪੰਜ ਤਰੀਕ ਤੱਕ ਅੱਠ ਦਿਨ ਹੋ ਜਾਂਦੇ ਆਪਣੇ, ਉਹਦਾ ਕਸ਼ਟ ਤਾਂ ਹੋਇਆ ਸਾਰਿਆਂ ਨੂੰ, ਪਰ ਲੇਕਿਨ ਕਸ਼ਟ ਤੋਂ ਬਾਅਦ ਵਧੀਆ ਬਣ ਜਾਣਾ ਫਾਟਕ।
ਅੱਛਾ ਜੀ, ਵਧੀਆ ਬਣ ਜਾਣਾ।
ਪਿਛਲਾ ਦੋ ਨੰਬਰ ਦੇਖਿਆ ਹੀ ਆ ਤੁਸੀਂ, ਉਹ ਬਹੁਤ ਵਧੀਆ ਬਣ ਗਿਆ ਆਪਣਾ ਫਾਟਕ।
ਹਾਂਜੀ ਹਾਂਜੀ, ਬਿਲਕੁਲ
ਜਿੱਦਾਂ ਮਰਜ਼ੀ ਹੁਣ ਕੋਈ ਉੱਥੇ ਅੜਚਣ ਨਹੀਂ ਹੈਗੀ ਹੈ।
ਅੜਚਨ ਨਹੀਂ ਹੈਗੀ, ਬਿਲਕੁਲ ਸਹੀ ਗੱਲ ਹੈ।
ਹਾਂਜੀ।
ਤੇ ਇਹ ਵੀ ਬਿਲਕੁਲ ਸੇਮ ਇਸ ਤਰ੍ਹਾਂ ਹੀ ਬਣਾਓ।
ਇਹ ਵੀ ਉੱਦਾਂ ਹੀ ਸੇਮ ਉਸੇ ਤਰ੍ਹਾਂ ਬਣਨਾ ਹੈ।
ਅੱਛਾ ਜੀ, ਤੇ ਇਸ ਤੋਂ ਬਾਅਦ ਫਿਰ ਅੱਗੇ ਕਿੱਥੇ ਜਾ ਰਹੇ ਹੋ, ਕਿਹੜੇ ਲੋਕ?
ਹਾਂ, ਅੱਗੇ ਆਪਣਾ ਜਿਹੜਾ ਅਗਲਾ ਫਾਟਕ ਹੈ ਐਸ ਵਨ।
ਅੱਛਾ, ਐਸ ਵਨ ਐਸ ਵਨ ਫਾਟਕ ਫਿਰ ਬੰਦ ਰਹੇਗਾ ਪੰਜ ਤਰੀਕ ਤੋਂ ਬਾਅਦ ਵਾਲਾ।
ਹਾਂਜੀ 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 ਪੰਜ ਤਰੀਕ ਤੋਂ ਬਾਅਦ, ਦੋ ਦਿਨ ਬਾਅਦ।
ਤੇ ਹੁਣ ਇਹ ਰੋਡ ਜਿਹੜੀ ਹੈ ਪੰਜ ਦਿਨਾਂ ਦੇ ਟੋਟਲ ਪੰਜ ਤਰੀਕ ਤੱਕ ਬੰਦ ਰਹੇਗਾ ਰਸਤਾ।
ਹਾਂਜੀ
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਗੱਲਬਾਤ ਕਰਨ ਲਈ।
ਹਾਂਜੀ, thank you ਜੀ।
ਸੋ ਸਾਫ਼ ਤੌਰ ਤੇ ਦੱਸਿਆ ਹੈ ਤੁਹਾਨੂੰ ਕਿ ਕਿਸ ਪ੍ਰਕਾਰ ਦੇ ਨਾਲ ਜਿਹੜਾ ਰਸਤਾ ਹੈਗਾ ਵਾ ਪੰਜ ਤਰੀਕ ਤੱਕ ਇਹ ਬੰਦ ਰਹੇਗਾ। ਤੇ ਮੈਂ ਇੱਕ ਵਾਰੀ ਫਿਰ ਤੁਹਾਨੂੰ ਦੱਸਦਾ ਕਿ ਤੁਸੀਂ ਮੇਰੇ ਬੈਕ ਸਾਈਡ ਤੇ ਦੇਖ ਸਕਦੇ ਹੈਗੇ ਹੋ ਕਿ ਕਿਸ ਵੇ ਦੇ ਨਾਲ ਇਹ ਉਹ ਲਾਈਨਾਂ ਨੇ ਜਿਹੜੇ ਕਿ Middha Chowk ਤੋਂ ਫਾਟਕ ਬੰਦ ਹੋ ਜਾਣ ਤੇ ਦੇਖੀਆਂ ਜਾਂਦੇ ਸੀ। ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਸਮੇਂ ਕਰੇਨਾਂ ਦੇ ਰਾਹੀਂ ਜਿਹੜਾ ਵੈ ਇਸ ਸਮੇਂ ਕੰਮ ਬਣ ਰਿਹਾ, ਨਵੀਆਂ ਲਾਈਨਾਂ ਜਿਹੜੀਆਂ ਨੇ ਇੱਥੇ ਪਾਈਆਂ ਜਾ ਰਹੀਆਂ ਨੇ, ਜਿਸ ਕਰਕੇ ਥੋੜਾ ਰਸਤਾ ਬੰਦ ਕਰ ਦਿੱਤਾ ਗਿਆ, ਕਿਉਂਕਿ ਸਾਫ਼ ਤੌਰ ਤੇ ਕਿਹਾ ਕਿ ਇਹਨੂੰ ਹੋਰ ਵਧੀਆ ਤਰੀਕੇ ਦੇ ਨਾਲ ਅਸੀਂ ਬਣਾ ਕੇ Ludhiana ਵਾਸੀਆਂ ਨੂੰ ਸਮਰਪਿਤ ਕਰਾਂਗੇ। ਖੁੱਲ੍ਹਾ ਡੁੱਲਾ ਰਾਹ ਹੋ ਜਾਏਗਾ ਔਰ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਇੱਥੇ ਆਵਾਜਾਈ ਕਰ ਸਕਦੇ ਹੋ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਤੁਸੀਂ ਮੇਰੇ ਬੈਕ ਸਾਈਡ ਦਾ ਜਿਹੜਾ ਰਸਤਾ ਦੇਖ ਰਹੇ ਹੋ, ਇਹ ਰਸਤਾ ਜਿਹੜਾ ਵਾ ਸਕੂਟਰ ਮਾਰਕੀਟ ਨੂੰ ਜਾਂਦਾ ਹੈਗਾ ਵਾ। ਸਕੂਟਰ ਮਾਰਕੀਟ ਤੋਂ ਲੋਕ ਨਿਕਲ ਕੇ ਜਿਹੜਾ ਕਿ ਪ੍ਰੀਤ ਪੈਲੇਸ ਨੂੰ, ਉਸ ਤੋਂ ਬਾਅਦ ਪ੍ਰੀਤ ਪੈਲੇਸ ਤੋਂ ਬਾਅਦ ਪ੍ਰਤਾਪ ਚੌਂਕ ਜਾਂ ਗਿੱਲ ਚੌਂਕ ਨੂੰ ਨੀਚੇ ਵੀ ਉਤਰ ਜਾਂਦੇ ਨੇ, ਉਸ ਤੋਂ ਅੱਗੇ ਚੀਮਾ ਚੌਂਕ ਜਾਂ ਸਮਰਾਲਾ ਚੌਂਕ ਤੱਕ ਆਪਣਾ ਜਿਹੜਾ ਸਫ਼ਰ ਹੈ ਤੈਅ ਕਰਦੇ ਹੈਗੇ ਸੀਗੇ। ਲੇਕਿਨ ਉਹ ਮੇਰੀ ਬੈਕ ਸਾਈਡ ਤੁਸੀਂ ਰਸਤਾ ਦੇਖ ਰਹੇ ਹੋ ਜਿੱਥੇ ਬਿਲਕੁਲ ਚੌਂਕ ਹੈ, ਇਹਨੂੰ ਹੀ Middha Chowk ਕਿਹਾ ਜਾਂਦਾ। ਔਰ Middha Chowk ਤੋਂ ਅਗਰ ਗੱਲ ਕਰੀਏ ਲੈਫਟ ਸਾਈਡ ਜਾਈਏ ਤੇ ਕੋਚਰ ਮਾਰਕੀਟ, ਪਾਰਕ ਪਲਾਜ਼ਾ, ਆਰਤੀ ਚੌਂਕ, ਤੁਸੀਂ ਕਿੱਧਰ ਵੀ ਆਪਣਾ ਸ਼ਾਰਟਕਟ ਇੱਥੋਂ ਲੈ ਕੇ ਨਿਕਲ ਸਕਦੇ ਸੀ। ਲੇਕਿਨ ਬਹਿਰਹਾਲ Ludhiana ਵਾਸਤੇ ਵਾਸਤੇ ਵਧੀਆ ਗੱਲ ਹੈ ਕਿ ਕੁਛ ਦਿਨ ਜ਼ਰੂਰ ਪਰੇਸ਼ਾਨੀ ਹੋਏਗੀ, ਲੇਕਿਨ ਬਹੁਤ ਸੋਹਣੇ ਤਰੀਕੇ ਨਾਲ ਇਹਨਾਂ ਫਾਟਕਾਂ ਨੂੰ ਤਿਆਰ ਕਰਕੇ Ludhiana ਵਾਸੀਆਂ ਨੂੰ ਸਮਰਪਿਤ ਕੀਤਾ ਜਾਵੇਗਾ। ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ, ਧੰਨਵਾਦ, ਜੁੜੇ ਰਹੋ Ludhiana Live ਦੇ ਨਾਲ।